ਪੰਜਾਬ ਹੋਮ ਗਾਰਡਜ਼ ਅਤੇ ਸਿਵਲ ਡਿਫੈਂਸ ਵਿਭਾਗ ਦੇ 58ਵੇਂ ਸਥਾਪਨਾ ਦਿਵਸ ਦੇ ਮੌਕੇ ਤੇ ਮਾਨਯੋਗ ਸ਼੍ਰੀ BV Bhabra, IPS, Director General Police, Punjab Home Guards ਅਤੇ ਡਾਇਰੈਕਟਰ ਸਿਵਲ ਡਿਫੈਂਸ ਚੰਡੀਗੜ੍ਹ, ਮਾਨਯੋਗ ਸ਼੍ਰੀ ਕੁਲਤਾਰਨ ਸਿੰਘ ਘੁੰਮਣ, Commandant General Punjab Home Guards ਅਤੇ ਡਾਇਰੈਕਟਰ ਸਿਵਲ ਡਿਫੈਂਸ ਚੰਡੀਗੜ੍ਹ ਅਤੇ ਮਾਨਯੋਗ ਸ਼੍ਰੀ ਹਰਮਜੀਤ ਸਿੰਘ, Deputy Commandant General Punjab Home Guards ਅਤੇ ਡਿਪਟੀ ਡਾਇਰੈਕਟਰ ਸਿਵਲ ਡਿਫੈਂਸ ਚੰਡੀਗੜ੍ਹ ਜੀ ਦੀ ਅਗਵਾਈ ਹੇਠ ਸ਼੍ਰੀ ਗੁਰਪਿੰਦਰਪਾਲ ਸਿੰਘ, ਜ਼ਿਲ੍ਹਾ ਕਮਾਂਡਰ ਪੰਜਾਬ ਹੋਮ ਗਾਰਡਜ਼ ਫਤਿਹਗੜ੍ਹ ਸਾਹਿਬ ਵੱਲੋਂ ਜ਼ਿਲ੍ਹਾ ਹੈੱਡਕੁਆਰਟਰ ਪੰਜਾਬ ਹੋਮ ਗਾਰਡਜ਼ ਫਤਿਹਗੜ੍ਹ ਸਾਹਿਬ ਵਿਖੇ ਪ੍ਰੋਗਰਾਮ ਆਯੋਜਿਤ ਕੀਤਾ ਗਿਆ। ਇਸ ਪ੍ਰੋਗਰਾਮ ਵਿੱਚ ਜ਼ਿਲ੍ਹਾ ਕਮਾਂਡਰ ਸਾਹਿਬ ਸ਼੍ਰੀ ਗੁਰਿੰਦਰਪਾਲ ਸਿੰਘ ਨੇ ਮਾਣਯੋਗ Director General of Police Home Guard ਜੀ ਦਾ ਸੰਦੇਸ਼ ਸਟਾਫ ਅਤੇ ਜਵਾਨਾਂ ਨੂੰ ਪੜ੍ਹ ਕੇ ਸੁਣਾਇਆ, ਜਿਸ ਨਾਲ ਉਹਨਾਂ ਦਾ ਮਨੋਬਲ ਵਧਾਇਆ ਅਤੇ ਸਾਰਿਆਂ ਨੂੰ ਸਥਾਪਨਾ ਦਿਵਸ ਸੰਬੰਧੀ ਮੁਬਾਰਕਬਾਦ ਵੀ ਦਿੱਤੀ ਗਈ। ਇਸ ਮੌਕੇ ਦਿਲਸ਼ੇਰ ਸਿੰਘ ਪਲਾਟੂਨ ਕਮਾਂਡਰ ਅਤੇ ਸ਼੍ਰੀ ਤਰਵਿੰਦਰ ਸਿੰਘ ਪਲਾਟੂਨ ਕਮਾਂਡਰ ਹਾਜ਼ਰ ਸਨ।
ਬਾਹਰੋਂ ਆਏ ਪਤਵੰਤੇ ਸੱਜਣ ਤੇ ਇਸ ਜ਼ਿਲ੍ਹੇ ਦੇ ਨੌਜਵਾਨ ਜਵਾਨੋ, ਅੱਜ ਦੇ ਇਸ ਸ਼ੁਭ ਦਿਹਾੜੇ ਤੇ ਮੈਂ ਸਭ ਨੂੰ ਵਧਾਈ ਦਿੰਦਾ ਹਾਂ। ਜੇ ਗੱਲ ਕਰੀਏ ਪੰਜਾਬ ਹੋਮਗਾਰਡ ਦੀ, ਤੇ ਸਾਡਾ ਇਤਿਹਾਸ ਸ਼ੁਰੂ ਤੋਂ ਹੀ ਗੌਰਵਸ਼ਾਲੀ ਰਿਹਾ ਹੈ। ਚਾਹੇ ਉਹ ਹਿੰਦ ਚੀਨ ਦੀ ਜੰਗ ਹੋਵੇ, ਚਾਹੇ ਹਿੰਦ ਪਾਕ ਦੀ, ਚਾਹੇ ਆਪਰੇਸ਼ਨ ਬਲੈਕ ਥੰਡਰ ਹੋਵੇ, ਚਾਹੇ ਅੱਜ ਕੱਲ੍ਹ ਦੇ ਜ਼ਮਾਨੇ ਵਿੱਚ ਕਰੋਨਾ ਦੀ ਮਹਾਮਾਰੀ ਹੋਵੇ, ਹੋਮਗਾਰਡ ਦੇ ਜਵਾਨਾਂ ਨੇ ਹਮੇਸ਼ਾ ਹੀ ਆਪਣੀ ਡਿਊਟੀ ਤਨਦੇਹੀ ਇਮਾਨਦਾਰੀ ਨਾਲ ਕੀਤੀ ਹੈ। ਇਸ ਉਪਰੰਤ ਸਟੇਟ ਹੈੱਡਕੁਆਟਰ ਵੱਲੋਂ, ਜ਼ਿਲ੍ਹਾ ਹੈੱਡਕੁਆਟਰ ਵੱਲੋਂ ਆਪ ਦੇ ਵੈਲਫੇਅਰ ਲਈ ਹਮੇਸ਼ਾ ਨਵੀਨੀਕਰਨ, ਆਧੁਨਿਕੀਕਰਨ ਦੇ ਉਪਰਾਲੇ ਕੀਤੇ ਜਾਂਦੇ ਹਨ। ਜੇ ਗੱਲ ਕਰੀਏ ਜ਼ਿਲ੍ਹਾ ਹੈੱਡਕੁਆਟਰ ਦੀ, ਤਾਂ ਮਾਣਯੋਗ ਜ਼ਿਲ੍ਹਾ ਕਮਾਂਡਰ ਸਾਹਿਬ ਵੱਲੋਂ ਲਏ ਗਏ ਉਪਰਾਲੇ, ਜੇ ਮੈਂ ਕੁਝ ਦੇ ਨਾਂ ਲਵਾਂ, ਜਿਵੇਂ WhatsApp group ਦਾ ਗਠਿਤ ਕਰਨਾ, ਜਿਹਦੇ ਨਾਲ ਤੁਸੀਂ ਈਜ਼ੀਲੀ ਸਾਨੂੰ ਅਪਰੋਚ ਕਰ ਸਕਦੇ ਹੋ, ਬਦਲੀਆਂ ਵਿੱਚ ਪਾਰਦਰਸ਼ਤਾ ਲੈ ਕੇ ਆਉਣਾ ਤਾਂ ਜੋ ਕਰਪਸ਼ਨ ਨੂੰ ਠੱਲ੍ਹ ਪੈ ਸਕੇ, ਡਿਸੀਜਨ ਮੇਕਿੰਗ ਵਿੱਚ ਸਮੂਹ ਸਟਾਫ ਦਾ ਪਾਰਟੀਸਪੇਸ਼ਨ ਵਧਣਾ, ਜਿਸ ਨਾਲ ਸਾਰਿਆਂ ਦਾ ਡਿਸੀਜਨ ਦੀ ਵੈਲਿਊ ਹੋ ਸਕੇ, ਇਵੈਲੂਏਟ ਕਰ ਸਕਣ ਔਰ ਹਰ ਹਰ ਇੱਕ ਦਾ ਅਣਮੁੱਲਾ ਵਿਚਾਰ ਲਿਆ ਜਾਵੇ। ਇਸ ਕੰਮ ਬੜੇ ਹੀ ਸ਼ਲਾਘਾਯੋਗ ਹਨ, ਜਿਸ ਲਈ ਤੁਸੀਂ ਵੀ ਖੁਸ਼ਹਾਲ ਦਿਖਦੇ ਹੋ।
ਡਾਕਟਰ ਗੁਰਸੇਵਕ ਸਿੰਘ, ਨਿਊ ਮਾਨ ਹਸਪਤਾਲ ਮੋਰਿੰਡਾ ਵੱਲੋਂ ਇਲੈਕਟ੍ਰੋ ਹੋਮਿਓਪੈਥਿਕ ਰਾਹੀਂ ਹਾਜ਼ਰ ਸਟਾਫ ਅਤੇ ਜਵਾਨਾਂ ਦਾ ਮੈਡੀਕਲ ਚੈੱਕਅਪ ਕੀਤਾ ਗਿਆ ਅਤੇ ਉਹਨਾਂ ਨੂੰ ਲੋੜ ਅਨੁਸਾਰ ਫ੍ਰੀ ਦਵਾਈਆਂ ਵੀ ਦਿੱਤੀਆਂ ਗਈਆਂ।
ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਪੰਜਾਬ ਹੋਮਗਾਰਡ ਦਿਵਸ ਦੇ 58ਵਾਂ ਸਥਾਪਨਾ ਦਿਵਸ ਦੇ ਮੌਕੇ 'ਤੇ ਸਾਰਿਆਂ ਨੂੰ ਲੱਖ ਲੱਖ ਵਧਾਈ।
ਕਿ ਆਪਣੇ ਅਣਮੁੱਲੇ ਵਿਚਾਰ ਸਾਰੇ ਜਵਾਨਾਂ ਨਾਲ ਸਾਂਝਾ ਕਰਨ ਤੇ ਮਾਣਯੋਗ ਡੀਜੀਪੀ ਸਾਹਿਬ ਦਾ ਸੰਦੇਸ਼ ਪੜ੍ਹ ਕੇ ਸਾਰਿਆਂ ਨੂੰ ਸੁਣਾਓ। ਮਾਣਯੋਗ ਜ਼ਿਲ੍ਹਾ ਕਮਾਂਡਰ ਸਾਹਿਬ।
ਹੋਮਗਾਰਡ ਅਤੇ ਸਿਵਲ ਡਿਫੈਂਸ ਦੇ ਜਿਹੜਾ ਆਪਣਾ ਸਥਾਪਨਾ ਦਿਵਸ ਹੈ 58ਵਾਂ, ਇਹਦੇ ਉਪਲਕਸ਼ 'ਚ ਮੈਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ ਅਤੇ ਇਹ ਜਿਹੜੇ ਹੈਗੇ ਆ, ਉਮੀਦ ਕਰਦਾ ਹਾਂ ਕਿ ਤੁਹਾਡੇ ਸਾਰੇ ਪਰਿਵਾਰ ਜਿਹੜੇ ਨੇ ਤੰਦਰੁਸਤ ਰਹਿਣ ਅਤੇ ਸਿਹਤਮੰਦ ਰਹਿਣ। ਆਪਣੇ ਵਿੱਚੋਂ ਇਸ ਸਾਲ 1/1/17 ਤੋਂ ਔਨਵਰਡਸ ਕਈ ਨਵੇਂ ਵਲੰਟੀਅਰਸ ਐਨਰੋਲ ਹੋਏ ਨੇ। ਹੋਮਗਾਰਡਸ ਦੇ ਕੁਝ ਗੌਰਵਮਈ ਇਤਿਹਾਸ ਬਾਰੇ ਦੱਸਦਿਆਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ, ਉਹਨਾਂ ਨੂੰ ਵੀ ਭਾਵੇਂ ਇਸ ਗੱਲ ਦਾ ਕਈ ਪਤਾ ਨਹੀਂ ਚੱਲਦਾ ਹੋਣਾ। 1945 ਦੇ ਵਿੱਚ ਪਹਿਲੀ ਵਾਰੀ ਇੰਗਲੈਂਡ ਦੇ ਵਿੱਚ ਫਾਰਮਲੀ ਹੋਮਗਾਰਡਸ ਦੀ ਸਥਾਪਨਾ ਹੋਈ ਸੀ। ਉਸ ਉਪਰੰਤ 1962 ਦੇ ਵਿੱਚ ਹਿੰਦੁਸਤਾਨ ਦੇ ਵਿੱਚ ਇਹਨੂੰ ਵਿਧੀਵਤ ਢੰਗ ਦੇ ਨਾਲ ਸਥਾਪਿਤ ਕੀਤਾ ਗਿਆ। 1962 'ਚ ਸਥਾਪਨਾ ਉਪਰੰਤ ਜਿਹੜੀ ਸਭ ਤੋਂ ਪਹਿਲਾਂ ਤਿੰਨ ਬਟਾਲੀਅਨਾਂ ਬਣਾਈਆਂ ਸੀ, ਉਹ ਬਾਰਡਰ 'ਚ ਇਹਨਾਂ ਨੇ ਬਣਾਈਆਂ ਸੀ, ਅੰਮ੍ਰਿਤਸਰ, ਫਿਰੋਜ਼ਪੁਰ ਅਤੇ ਗੁਰਦਾਸਪੁਰ ਦੀਆਂ। ਇਹਨਾਂ ਤਿੰਨਾਂ ਬਟਾਲੀਅਨਾਂ ਦਾ ਹੋਮਗਾਰਡ ਦਾ ਕੰਮ ਸ਼ੁਰੂ ਹੋਇਆ ਅਤੇ ਇਹਨਾਂ ਬਟਾਲੀਅਨਾਂ ਨੇ 1965 ਤੇ 1971 ਦੀ ਜਿਹੜੀ ਹਿੰਦੁਸਤਾਨ ਪਾਕਿਸਤਾਨ ਦੀ ਲੜਾਈ ਹੋਈ ਸੀ, ਉਸ ਵਿੱਚ ਬਹੁਤ ਹੀ ਅਹਿਮ ਯੋਗਦਾਨ ਪਾਇਆ। ਇਸ ਦੌਰਾਨ ਸਾਡੇ ਕਈ ਅਫਸਰ ਅਤੇ ਕਈ ਵਲੰਟੀਅਰਸ ਸ਼ਹੀਦ ਵੀ ਹੋਏ। ਇਸ ਉਪਰੰਤ ਹੋਮਗਾਰਡ ਜਿਹੜੇ ਸੀਗੇ, ਇਹਨਾਂ ਨੇ 2004 ਤੋਂ ਲੈ ਕੇ 18 ਤੱਕ ਕਈ ਜ਼ਿਲ੍ਹਿਆਂ ਤੇ ਕਈ ਸਟੇਟਾਂ ਦੇ ਵਿੱਚ ਲੋਕ ਸਭਾ ਇਲੈਕਸ਼ਨਾਂ, ਵਿਧਾਨ ਸਭਾ ਇਲੈਕਸ਼ਨਾਂ ਅਤੇ ਪੰਚਾਇਤ ਇਲੈਕਸ਼ਨਾਂ ਦੇ ਵਿੱਚ ਆਪਣਾ ਕੰਟਰੀਬਿਊਸ਼ਨ ਪਾਉਂਦੇ ਹੋਏ ਆਪਣੀਆਂ ਡਿਊਟੀਆਂ ਬਹੁਤ ਸ਼ਲਾਘਾਯੋਗ ਢੰਗ ਨਾਲ ਨਿਭਾਈਆਂ, ਜਿਸ ਨਾਲ ਪੰਜਾਬ ਸਰਕਾਰ ਦੀ ਟ੍ਰੇਜ਼ਰੀ ਵਿੱਚ ਕਰੋੜਾਂ ਰੁਪਇਆ ਆਪਾਂ ਪਾਇਆ, ਸਾਰਿਆਂ ਨੇ ਡਿਊਟੀ ਕਰਕੇ ਪਾਇਆ। ਇਸ ਉਪਲਕਸ਼ ਦੇ ਵਿੱਚ ਹੁਣ ਅਸੀਂ ਅੱਜ ਇਹ ਰੇਜ਼ਿੰਗ ਡੇ ਆਪਾਂ DGP Shri VK. Bhabra ji, Commandant General Shri K.S. Ghuman ji ਅਤੇ ਡਿਪਟੀ ਕਮਾਂਡੈਂਟ ਜਨਰਲ ਸ਼੍ਰੀ ਹਰਮਨਜੀਤ ਸਿੰਘ ਜੀ ਦੀ ਅਗਵਾਈ ਹੇਠ ਅੱਜ ਇੱਥੇ ਇਕੱਠੇ ਹੋਏ ਹਾਂ ਮਨਾਉਣ ਲਈ। ਇਸ ਉਪਲਕਸ਼ ਵਿੱਚ ਮਾਨਯੋਗ ਡੀਜੀਪੀ ਸਾਹਿਬ ਨੇ ਵੀ ਆਪਣਾ ਸੰਦੇਸ਼ ਤੁਹਾਡੇ ਸਾਰਿਆਂ ਲਈ ਭੇਜਿਆ ਹੈ, ਜੋ ਮੈਂ ਹੁਣ ਆਪ ਸਭ ਨੂੰ ਪੜ੍ਹ ਕੇ ਸੁਣਾਉਣ ਲੱਗਾ।
ਹੋਮਗਾਰਡਜ਼ ਅਤੇ ਸਿਵਲ ਡਿਫੈਂਸ ਵਿਭਾਗ ਦੇ 58ਵੇਂ ਸਥਾਪਨਾ ਦਿਵਸ ਦੇ ਮੌਕੇ ਤੇ ਮੈਂ ਵਿਭਾਗ ਦੇ ਸਮੂਹ ਅਫਸਰਾਂ, ਕਰਮਚਾਰੀਆਂ ਅਤੇ ਵਲੰਟੀਅਰਸ ਨੂੰ ਵਧਾਈ ਦਿੰਦਾ ਹਾਂ। ਮੈਨੂੰ ਖੁਸ਼ੀ ਹੈ ਕਿ ਕੋਵਿਡ ਮਹਾਮਾਰੀ ਦੇ ਇਸ ਔਖੇ ਸਮੇਂ ਦੌਰਾਨ ਇਸ ਵਿਭਾਗ ਦੇ ਅਫਸਰਾਂ, ਕਰਮਚਾਰੀਆਂ ਅਤੇ ਵਲੰਟੀਅਰਸ ਦੁਆਰਾ ਰਾਜ ਵਿੱਚ ਫਰੰਟ ਲਾਈਨ ਵਾਰੀਅਰਸ ਵਜੋਂ ਆਪਣੀ ਡਿਊਟੀ ਬੇਹੱਦ ਸਮਰਪਣ ਅਤੇ ਪਹਿਲਕਦਮੀ ਨਾਲ ਨਿਭਾਈ ਹੈ। ਕੋਵਿਡ-19 ਦੌਰਾਨ ਡਿਊਟੀ ਕਰਦਿਆਂ ਹੁਣ ਤੱਕ ਹੋਮਗਾਰਡਜ਼ ਅਤੇ ਸਿਵਲ ਡਿਫੈਂਸ ਵਿਭਾਗ ਦੇ 4 ਵਲੰਟੀਅਰਸ ਦੀ ਮੌਤ ਵੀ ਹੋਈ ਹੈ। ਅਜਿਹੀ ਸੇਵਾਵਾਂ ਦੇ ਕੇ ਆਪ ਸਭ ਨੇ ਵਿਭਾਗ ਦੇ ਲੋਗੋ ਨਿਸ਼ਕਾਮ ਸੇਵਾ ਅਤੇ ਸਰਵਭੂਤ ਹਿਤੇ ਰਤਾ ਨੂੰ ਵੀ ਸਾਰਥਕ ਕੀਤਾ ਹੈ। ਤੁਹਾਡੀਆਂ ਸੇਵਾਵਾਂ ਨੂੰ ਮਾਨਤਾ ਦੇਣ ਲਈ Director General Home Guards Commendation Disc ਅਤੇ Director Civil Defence Commendation Roll ਸ਼ੁਰੂ ਕਰਕੇ ਹੁਣ ਤੱਕ ਕੁੱਲ 59 ਕਮੈਂਡੇਸ਼ਨ ਡਿਸਕ ਅਤੇ ਰੋਲ ਪ੍ਰਦਾਨ ਕੀਤੇ ਗਏ ਹਨ। ਇਸ ਤੋਂ ਇਲਾਵਾ ਆਪ ਸਭ ਵੱਲੋਂ ਪੁਲਿਸ ਵਿਭਾਗ ਨਾਲ ਸਹਾਇਕ ਹੋ ਕੇ ਲਾਅ ਅਤੇ ਆਰਡਰ ਡਿਊਟੀ ਵੀ ਬੇਹੱਦ ਸ਼ਲਾਘਾਯੋਗ ਢੰਗ ਨਾਲ ਨਿਭਾਈ ਗਈ ਹੈ, ਜਿਸ ਦੇ ਉਦਾਹਰਨ ਵਜੋਂ ਹਾਲ ਹੀ ਵਿੱਚ ਲੁਧਿਆਣਾ ਜੇਲ੍ਹ ਬ੍ਰੇਕ ਦੀ ਘਟਨਾ ਨੂੰ ਰੋਕਣ ਵਿੱਚ ਹੋਮਗਾਰਡ ਵਲੰਟੀਅਰਸ ਦੀ ਅਹਿਮ ਭੂਮਿਕਾ ਰਹੀ ਹੈ। ਰਾਜ ਸਰਕਾਰ ਵੱਲੋਂ ਆਧੁਨਿਕੀਕਰਨ ਯੋਜਨਾ ਰਾਹੀਂ ਵਿਭਾਗ ਦਾ ਮਿਆਰ ਉੱਚਾ ਚੁੱਕਣ ਦੇ ਉਪਰਾਲੇ ਜਾਰੀ ਹਨ, ਜਿਸ ਤਹਿਤ ਵਿਭਾਗ ਨੂੰ ਆਧੁਨਿਕ ਹਥਿਆਰਾਂ ਨਾਲ ਲੈਸ ਕੀਤਾ ਜਾ ਰਿਹਾ ਹੈ ਅਤੇ ਇਸ ਦੇ ਨਾਲ ਹੀ ਡਿਜੀਟਲ ਯੁੱਗ ਵਿੱਚ ਦਾਖਲ ਹੁੰਦਿਆਂ ਵਿਭਾਗ ਵਿੱਚ ਈ-ਆਫਿਸ ਪ੍ਰੋਜੈਕਟ ਵੀ ਲਾਗੂ ਕੀਤਾ ਗਿਆ ਹੈ। ਸਾਲ 2019-20 ਦੌਰਾਨ ਰਾਜ ਸਰਕਾਰ ਵੱਲੋਂ ਮਿਲੀ ਪ੍ਰਵਾਨਗੀ ਤਹਿਤ ਵਿਭਾਗ ਵੱਲੋਂ ਡਿਊਟੀ ਦੌਰਾਨ ਮ੍ਰਿਤਕ 168 ਹੋਮਗਾਰਡਜ਼ ਦੇ ਆਸ਼ਰਿਤਾਂ ਨੂੰ ਬਤੌਰ ਵਲੰਟੀਅਰ ਐਨਰੋਲ ਕੀਤਾ ਜਾ ਚੁੱਕਾ ਹੈ। ਵਿਭਾਗ ਵੱਲੋਂ ਇੱਕ ਐਗਰੀਮੈਂਟ ਤਹਿਤ ਹੋਮਗਾਰਡ ਜਵਾਨਾਂ ਦੇ ਖਾਤੇ HDFC bank ਵਿੱਚ ਖੁਲ੍ਹਵਾਏ ਗਏ ਹਨ, ਜਿਸ ਦੇ ਬਦਲੇ ਵਿੱਚ HDFC bank ਵੱਲੋਂ ਹੋਮਗਾਰਡ ਜਵਾਨਾਂ ਦੇ ਹੋਣਹਾਰ ਬੱਚਿਆਂ ਨੂੰ ਪ੍ਰਤੀ ਮਹੀਨਾ ਵਜ਼ੀਫਾ ਵੀ ਦਿੱਤਾ ਜਾ ਰਿਹਾ ਹੈ। ਇਸ ਤੋਂ ਇਲਾਵਾ HDFC bank ਵੱਲੋਂ ਹੋਮਗਾਰਡ ਜਵਾਨਾਂ ਦੀ ਕੁਦਰਤੀ ਮੌਤ ਹੋਣ 'ਤੇ ਰੁਪਏ 3,25,000 ਅਤੇ ਐਕਸੀਡੈਂਟਲ ਮੌਤ ਹੋਣ 'ਤੇ ਮ੍ਰਿਤਕ ਦੇ ਆਸ਼ਰਿਤਾਂ ਨੂੰ ਰੁਪਏ 30 ਲੱਖ ਦਿੱਤੇ ਜਾ ਰਹੇ ਹਨ। ਮੈਂ ਤੁਹਾਨੂੰ ਭਰੋਸਾ ਦਿਵਾਉਂਦਾ ਹਾਂ ਕਿ ਮੈਂ ਹਮੇਸ਼ਾ ਇਸ ਵਿਭਾਗ ਦੇ ਕਰਮਚਾਰੀਆਂ ਅਤੇ ਵਲੰਟੀਅਰਾਂ ਦੇ ਹਿੱਤ ਲਈ ਯਤਨਸ਼ੀਲ ਰਹਾਂਗਾ। ਮੈਂ ਮਹਿਸੂਸ ਕਰਦਾ ਹਾਂ ਕਿ ਜਿਵੇਂ ਤੁਸੀਂ ਸਾਰੇ ਹੁਣ ਤੱਕ ਤਨ ਮਨ ਨਾਲ ਦੇਸ਼ ਅਤੇ ਸਮਾਜ ਦੀ ਸੇਵਾ ਕਰਦੇ ਰਹੇ ਹੋ, ਭਵਿੱਖ ਵਿੱਚ ਵੀ ਤੁਸੀਂ ਇਸੇ ਉਤਸ਼ਾਹ ਨਾਲ ਕੰਮ ਕਰਦੇ ਰਹੋਗੇ। ਅੰਤ ਵਿੱਚ ਮੈਂ ਮੁੜ ਪੰਜਾਬ ਹੋਮਗਾਰਡਜ਼ ਅਤੇ ਸਿਵਲ ਡਿਫੈਂਸ ਸੰਸਥਾ ਦੇ ਸਮੂਹ ਮੈਂਬਰਾਂ ਅਤੇ ਉਹਨਾਂ ਦੇ ਪਰਿਵਾਰਾਂ ਨੂੰ 58ਵੇਂ ਸਥਾਪਨਾ ਦਿਵਸ ਦੇ ਮੌਕੇ ਤੇ ਵਧਾਈ ਦਿੰਦੇ ਹੋਏ ਸੰਸਥਾ ਦੇ ਉਜਵਲ ਭਵਿੱਖ ਦੀ ਕਾਮਨਾ ਕਰਦਾ ਹਾਂ। ਜੈ ਹਿੰਦ।
ਅੱਜ ਹੋਮਗਾਰਡ ਅਤੇ ਸਿਵਲ ਡਿਫੈਂਸ ਵਿਭਾਗ ਦੇ ਰੇਜ਼ਿੰਗ ਡੇ ਦੇ ਮੌਕੇ ਤੇ 58 ਸਥਾਪਨਾ ਦਿਵਸ ਮਨਾਉਣ ਲਈ ਅਸੀਂ ਸ਼੍ਰੀ ਵੀ ਕੇ ਭਾਵਰਾ, DGP Punjab home guards, Shri Kultaran Singh Ghuman, Commandant General Punjab Home Guards ਅਤੇ ਸ਼੍ਰੀ ਹਰਮਨਜੀਤ ਸਿੰਘ, Deputy Commandant General Punjab Home Guards ਜੀ ਦੀ ਅਗਵਾਈ ਹੇਠ ਅੱਜ ਜ਼ਿਲ੍ਹਾ ਹੈੱਡਕੁਆਟਰ ਫਤਿਹਗੜ੍ਹ ਸਾਹਿਬ ਵਿਖੇ ਇਕੱਠੇ ਹੋਏ ਹਾਂ। ਇਸ ਮੌਕੇ ਤੇ ਪੰਜਾਬ ਹੋਮਗਾਰਡਸ ਦੇ ਸਮੂਹ ਜਵਾਨਾਂ ਨੂੰ ਹੋਮਗਾਰਡਸ ਵਿਭਾਗ ਦੇ ਗੌਰਵਮਈ ਇਤਿਹਾਸ ਨਾਲ ਜਾਣੂ ਕਰਵਾਉਂਦਿਆਂ ਹੋਇਆਂ ਉਹਨਾਂ ਦੇ ਮਨੋਬਲ ਵਿੱਚ ਇਜ਼ਾਫਾ ਕੀਤਾ ਗਿਆ। ਇਸ ਉਪਰੰਤ ਇੱਕ ਇਲੈਕਟ੍ਰੋ ਹੋਮੋਪੈਥੀ ਦਾ ਕੈਂਪ ਵੀ ਇੱਥੇ ਲਾਇਆ ਗਿਆ, ਜਿਸ ਤਹਿਤ ਪੰਜਾਬ ਹੋਮਗਾਰਡਸ ਦੇ ਹਾਜ਼ਰੀਨ ਸਟਾਫ ਅਤੇ ਵਲੰਟੀਅਰਸ ਦਾ ਮੈਡੀਕਲ ਚੈੱਕਅਪ ਕੀਤਾ ਗਿਆ ਅਤੇ ਡਾਕਟਰ ਗੁਰਸੇਵਕ ਸਿੰਘ ਮਾਨ ਦੁਆਰਾ ਉਹਨਾਂ ਨੂੰ ਲੋੜੀਂਦੀਆਂ ਦਵਾਈਆਂ ਵੀ ਵੰਡੀਆਂ ਗਈਆਂ।